ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ। ਤੇ ਮੀਂਹ ਪੈ ਰਿਹਾ ਅੱਜ ਮੰਡੀਆਂ ਦੇ ਵਿੱਚ, ਬਾਹਰ ਜਿਹੜੀ ਕਣਕ ਆ ਉਹ ਪਈ ਆ ਬੋਰੀਆਂ ਭਰੀਆਂ, ਉਹ ਭਿੱਜ ਰਹੀ ਆ। ਕਮ ਸੇ ਕਮ 30% ਹਜੇ ਮੰਡੀਆਂ ਦੇ ਵਿੱਚ ਕਣਕ ਪਈ ਆ। ਉਹਦਾ ਵਾਲੀ ਵਾਰਸ ਕੌਣ ਹੈ? ਆੜ੍ਹਤੀਆ ਜਾਂ ਜਿਨ੍ਹਾਂ ਨੇ ਢੋਆ ਢਵਾਈ ਕਰਨੀ ਸੀ ਉਹ, ਜਾਂ ਸਰਕਾਰ? ਅਸਲੀ ਕਸੂਰਵਾਰ ਕੌਣ ਹੈ ਉਹਨਾਂ ਦਾ? ਕੋਈ ਨਾ ਜ਼ਿਮੀਂਦਾਰ ਨੇ ਕਣਕ ਮੰਡੀ 'ਚ ਸੁੱਟਤੀ ਤੇ ਆੜ੍ਹਤੀਏ ਨੇ ਕਣਕ ਤੋਲ ਦਿੱਤੀ। ਹੁਣ ਅੰਬਾਰ ਲੱਗੇ ਪਏ ਨੇ ਕਈਆਂ ਕਈਆਂ ਮੰਡੀਆਂ ਦੇ ਵਿੱਚ। ਆਹ ਮੀਂਹ ਵੇਖੋ ਪੈ ਰਿਹਾ ਤੇ ਜਿਹੜੀ ਕਣਕ ਭਿੱਜ ਗਈ, ਉਹਦਾ ਹਸ਼ਰ ਵੇਖੋ ਕੀ ਹੋਊਗਾ ਹੁਣ। ਵੀ ਇਹਦਾ ਵਾਲੀ ਵਾਰਸ ਹੈ ਕੋਈ ਵੀ ਜਿਹੜੀ ਮੰਡੀਆਂ 'ਚ ਕਣਕ? ਮੈਂ ਇੱਕ ਅੱਜ ਦੋਦੇ ਦੀ ਵੀਡੀਓ ਵੇਖ ਰਿਹਾ ਸੀ, ਦੋਦੇ ਦੀ ਕਮ ਸੇ ਕਮ ਮੈਨੂੰ ਨਹੀਂ ਲੱਗਦਾ ਕਿ ਉਸ ਮੰਡੀ, ਦੋਦੇ ਮੰਡੀ ਦੇ ਵਿੱਚੋਂ ਕੋਈ ਦੋ ਚਾਰ ਗੱਡੀਆਂ ਚੱਕੀਆਂ ਹੋਣਗੀਆਂ। ਵੀਡੀਓ ਦੇ ਮੁਤਾਬਕ ਸਾਰੀ ਮੰਡੀ ਭਰੀ ਪਈ ਆ ਤੇ ਉਹ 'ਚ ਗਿੱਠ ਗਿੱਠ ਪਾਣੀ ਖੜ੍ਹਾ ਉਸ ਦੋਦੇ ਵਾਲੀ ਮੰਡੀ 'ਚ। ਤੇ ਮੈਨੂੰ ਲੱਗਦਾ ਵੀ ਸਭ ਤੋਂ ਲੀਡਰ ਵੀ ਜ਼ਿਆਦਾ ਦੋਦੇ ਵਾਲੀ ਸਾਈਡ ਤੇ ਹੀ ਆ। ਗਿੱਦੜਬਾਹਾ ਦੇ ਲੀਡਰ ਸਭ ਤੋਂ ਜ਼ਿਆਦਾ ਨੇ, ਭਾਵੇਂ ਉਹ ਕਿਸੇ ਪਾਰਟੀ ਦੇ ਵੀ ਹੋਣ। ਅਕਾਲੀਆਂ ਦੇ ਕਰ ਲਓ, ਕਾਂਗਰਸੀਆਂ ਦੇ ਕਰ ਲਓ, ਚਾਹੇ ਝਾੜੂ ਵਾਲਿਆਂ ਦੇ ਕਰ ਲਓ, ਲੀਡਰ ਸਭ ਤੋਂ ਜ਼ਿਆਦਾ ਗਿੱਦੜਬਾਹਾ ਸਾਈਡ ਦੇ ਆ। ਤੇ ਗਿੱਦੜਬਾਹਾ ਜਿਹੜਾ ਮੈਨੂੰ ਲੱਗਦਾ ਵੀ ਦੋਦਾ ਪਿੰਡੋਂ ਗਿੱਦੜਬਾਹਾ 'ਚ ਪੈ ਜਾਂਦਾ। ਤੇ ਉੱਥੇ ਗਿੱਠ ਗਿੱਠ ਪਾਣੀ ਖੜ੍ਹਾ ਮੰਡੀ ਦੇ ਵਿੱਚ। ਉਹ ਜਿਹੜੀ ਕਣਕ ਖਰਾਬ ਹੋ ਰਹੀ ਆ, ਉੱਥੇ ਚੱਕ ਨਹੀਂ ਰਹੇ ਮੰਨ ਲਓ। ਹੁਣ ਕਈ ਮੈਂ ਇੱਕ ਪੋਸਟ ਪੜ੍ਹੀ ਸੀ, ਉਹਦੇ ਵਿੱਚ ਉਹ ਕਹਿ ਰਹੇ ਸੀ ਜੀ ਇਹਨਾਂ ਨੂੰ ਕਮਿਸ਼ਨ ਨਹੀਂ ਮਿਲਿਆ ਹੋਣਾ ਜੀ, ਇਹਨਾਂ ਨੂੰ ਐ ਨਹੀਂ ਮਿਲਿਆ। ਕੋਈ ਨਾ ਕੋਈ ਤਾਂ ਕਾਰਨ ਜ਼ਰੂਰ ਹੋਵੇਗਾ ਵੀ ਜਿਹੜੀ ਉੱਥੋਂ ਦੀ ਮੰਡੀ ਦੇ ਵਿੱਚੋਂ ਕਣਕ ਨਹੀਂ ਚੱਕ ਰਹੇ। ਜੇ ਕਮਿਸ਼ਨ ਦੀ ਗੱਲ ਆਉਂਦੀ ਆ ਤੇ ਫਿਰ ਸਰਕਾਰ ਇਨਕਲਾਬੀਆਂ ਦੀ ਆ, ਮਾੜੀ ਗੱਲ ਆ। ਸਾਡਾ ਤੇ ਫਿਰ ਪਹਿਲਾਂ ਵਾਲੇ ਸਰਕਾਰਾਂ ਦੇ ਵਿੱਚ ਫਰਕ ਕੀ ਰਹਿ ਗਿਆ ਜੇ ਇਹ ਦੁਵਿਧਾ ਫਿਰ ਪੈਣੀ ਆ ਕਿ ਕਮਿਸ਼ਨ ਮਿਲੂਗਾ ਤੇ ਫਿਰ ਉੱਥੋਂ ਚੱਕਿਆ ਜਾਊਗਾ। ਵਿੱਚ ਕਮੈਂਟ ਆ ਰਹੇ ਸੀ, ਮੈਂ ਕੋਈ ਦਾਅਵੇਦਾਰ ਨਹੀਂ ਇਸ ਗੱਲ ਦਾ ਕਿ, ਪਰ ਚੱਕਣ ਨਾ ਚੱਕਣ ਦਾ ਕਾਰਨ ਵੀ ਇਹ ਦਿਸ ਰਿਹਾ। ਵਜ੍ਹਾ ਸਾਰੀਆਂ ਮੰਡੀਆਂ ਦੇ ਵਿੱਚ ਕਣਕ ਦੇ ਵਿੱਚ ਚੱਕੀ ਗਈ ਆ ਤੇ ਇੱਕ ਦੋਦਾ ਮੰਡੀ ਦੇ ਵਿੱਚ ਜਿਹੜੀ ਆ ਸਾਰੇ ਅੰਬਾਰ ਲੱਗੇ ਪਏ ਆ। ਉੱਥੇ ਕੋਈ ਨਾ ਕੋਈ ਤਾਂ ਵਜ੍ਹਾ ਜ਼ਰੂਰ ਹੈਗੀ ਆ ਜਿਹੜੀ ਕਣਕ ਚੱਕ ਨਹੀਂ ਰਹੀ ਸਰਕਾਰ, ਚਾਹੇ ਉੱਥੇ ਕਿਸੇ ਦਾ ਵੀ ਕਸੂਰ ਹੋਵੇ। ਆਹ ਹਾਲ ਆ ਜੀ। ਤੇ ਕਣਕ ਜਿਹੜੀ ਆ ਉਹ ਸਾਰੀ ਗਲ ਸੜ ਜਾਣੀ ਆ ਮੁੜ ਕੇ ਜਿੱਥੇ ਵੀ ਲਾਈ। ਇੱਕ ਹੋਰ ਮੈਂ ਵੇਖ ਰਿਹਾ ਸੀ ਵੀਡੀਓ ਦੇ ਵਿੱਚ ਹੀ, ਉਹ ਲੋਡ ਕਰੀ ਜਾਂਦੇ ਆ ਕਣਕ ਤੇ ਉਹ ਜਿਹੜੀਆਂ ਪਰਖੀਆਂ ਜਿਹੀਆਂ ਹੁੰਦੀਆਂ, ਮਾਰ ਮਾਰ ਕੇ ਕਣਕ ਡੋਲ੍ਹੀ ਜਾਂਦੇ ਆ। ਕਿਉਂ ਆਦਤਾਂ ਪੁਰਾਣੀਆਂ ਨੇ, ਉਹ ਜਾਂਦੀਆਂ ਨਹੀਂ, ਕਿਉਂ ਪਹਿਲਾਂ ਇਵੇਂ ਚੱਲਦਾ ਹੋਣਾ ਕੰਮ। ਤੇ ਇਹ ਨਹੀਂ ਪਤਾ ਵੀ ਉਹਨਾਂ ਤੇ ਕੋਈ ਕਾਰਵਾਈ ਹੋਈ ਆ ਕਿ ਨਹੀਂ ਹੋਈ। ਹੁਣ ਲੱਗ ਜੂਗਾ ਪਤਾ ਵੀ ਉਹ ਵੀਡੀਓ ਚੱਲੀ ਜਾਂਦੀ ਹੈ, ਟਰਾਲੀ ਦੇ ਵਿੱਚ ਪਰਖੀਆਂ ਮਾਰ ਮਾਰ ਕੇ ਬੋਰੀਆਂ ਦੇ ਵਿੱਚੋਂ ਕਣਕ ਥੱਲੇ ਡੋਲ੍ਹੀ ਜਾਂਦੇ ਆ। ਹੋ ਸਕਦਾ ਉਮੀਦ ਆ ਵੀ ਉਹਨਾਂ ਤੇ ਕਾਰਵਾਈ ਹੋ ਗਈ ਹੋਣੀ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਪਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਇਸ ਵੀਡੀਓ ਦੇ ਜ਼ਰੀਏ ਕਿ ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਨਾ, ਜਲਦੀ ਜਲਦੀ ਚੱਕੋ, ਖਰਾਬ ਹੋ ਰਿਹਾ ਅਨਾਜ, ਬਹੁਤ ਜ਼ਿਆਦਾ ਅਨਾਜ ਖਰਾਬ ਹੋ ਰਿਹਾ ਮੰਡੀਆਂ ਦੇ ਵਿੱਚ।